ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਆਪਕੇ ਮਾਧਮ ਸੇ ਪਤਾ ਚਲਾ ਆ ਕਿ ਇੱਕ ਚਿੱਠੀ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਆਈ ਪਰ ਵੱਖ-ਵੱਖ ਛੇਟਾਂ ਨੂੰ ਗਈ ਹੈ ਜਿਹਦੇ ਚ ਸੁਰੱਖਿਆ ਦਾ ਰਿਹਣ ਦੇ ਕੇ ਜਿਹੜਾ ਪਾਕਿਸਤਾਨ ਜਾਂਦਾ ਜਾਣਾ ਉਹਨੂੰ ਰੋਕਿਆ ਗਿਆ ਕਿਉਂਕਿ ਜੇ ਜਥਾਕਲਾ ਪਾਕਿਸਤਾਨ ਤੋਂ ਪੰਜਾਬ ਤੋਂ ਜਾਂਦਾ ਵੱਖ-ਵੱਖ ਛੇਟਾਂ ਜਾਂਦਾ ਪਰ ਸਿੱਖ ਕੌਮ ਦਾ ਕਿਸੇ ਕਿਸੇ ਵੀ ਦੇਸ਼ ਨਾਲ ਕਿਸੇ ਵੀ ਕੌਮ ਨਾਲ ਕੋਈ ਵਿਰੋਧ ਨਹੀਂ ਹੈ ਚਾਹੇ ਉਹ ਮੁਸਲਮਾਨ ਭਾਈਚਾਰੇ ਕੀ ਹੋਣ ਚਾਹੀਏ ਹਿੰਦੂ ਭਾਈਚਾਰੇ ਦੇ ਸਿੱਖ ਜਿੱਥੇ ਜਾਂਦਾ ਉਹ ਵੰਡ ਛਕੋ ਕਿਰਤ ਕਰੋ ਨਾਮ ਜੋ ਉਹ ਵੰਡ ਕੇ ਛੋਕਦਾ ਹੀ ਸੰਦੇਸ਼ ਦਿੰਦਾ ਹੈ ਤੇ ਗੁਰੂ ਨਾਨਕ ਦੇਵ ਜੀ ਸਾਨੂੰ ਸੰਦੇਸ਼ ਇਹ ਦਿੰਦਾ ਹੈ ਤੇ ਜੇ ਪਾਕਿਸਤਾਨ ਸਥਿਤ ਗੁਰੂ ਧਾਮ ਦੇ ਦਰਸ਼ਨ ਆ ਲਈ ਜਥਾ ਜਾਂਦਾ ਜੀ ਇੱਥੇ ਨੁਕਸਾਨ ਵਾਲੀ ਕੋਈ ਗੱਲ ਨਹੀਂ ਆ ਸੁਰੱਖਿਆ ਵਾਲੀ ਜਿਹੜੀ ਗੱਲ ਉਹ ਉਥੋਂ ਦੀ ਸਰਕਾਰ ਨੇ ਵੇਖਣੀ ਹੈ ਆਜ਼ਾਦਤ ਸਰਕਾਰ ਦੀ ਜੇ ਪਾਕਿਸਤਾਨੀ ਸਰਕਾਰ ਜਥਾ ਰੋਕਦੀਆਂ ਫੇਰ ਨਹੀਂ ਬਜਣਾ ਚਾਹੀਦਾ ਪਰ ਜੇ ਉਹ ਨਹੀਂ ਰੋਕਦੇ ਇਹਨਾਂ ਦਾ ਮਦਦ ਰੋਪਰ ਬੰਦ ਕਰ ਸਕਦੇ ਨੇ ਸੋ ਕੀ ਕਰ ਸਕਦੇ ਨੇ ਉਹਨਾਂ ਕੋ ਰਿਪੋਰਟ ਦੇਣੀ ਚਾਹੀਦੀ ਸੀ ਪਾਕਿਸਤਾਨ ਸਰਕਾਰ ਕੋ ਕਿ ਉਹ ਜਥੇ ਨੂੰ ਆਉਣ ਜਿਨਾ ਚਾਹੁੰਦੇ ਹੈ ਨਾ ਜਾਂ ਨਹੀਂ ਪਰ ਭਾਰਤ ਸਰਕਾਰ ਵੱਲੋਂ ਇਹ ਇਸ ਕਰਕੇ ਜਿਹਾ ਰੋਕ ਦੇਣਾ ਕਿ ਉਥੇ ਸੁਰੱਖਿਆ ਦਾ ਪ੍ਰਬੰਧ ਨਹੀਂ ਹੋ ਸਕਦਾ ਇਹ ਤਾਂ ਇੱਕ ਤਰਫਾ ਗੱਲ ਆ ਕਿਉਂਕਿ ਜੇ ਇਹ ਦੋਸਤਾਨ ਪਾਕਿਸਤਾਨ ਚ ਮੈਚ ਕੱਢੇ ਜਾ ਸਕਦਾ ਤੇ ਜਥਾ ਕਿਉਂ ਨਹੀਂ ਜਾ ਸਕਦਾ ਕਿ ਜਥਾ ਤੇ ਆਪਣੇ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਜਾਣਾ ਇਹ ਗੁਰੂ ਘਰ ਦੇ ਦਰਸ਼ਨਾਂ ਤੋਂ ਰੋਕਣਾ ਮੈਂ ਸਮਝਦਾ ਬੜੀ ਵੱਡੀ ਜਿਹੜੀ ਉਹ ਸਰਕਾਰ ਦੀ ਫੇਲਿਅਰ ਹੈ ਇਸ ਵਾਰ ਸੇ ਸਰਕਾਰ ਫੇਲ ਹੋ ਗਈ ਹੈ ਕਿ ਜੇ ਆਪਣੇ ਕੋਮ ਦੇ ਸੇ ਸੇ ਕੋਮ ਦੇ ਬੰਦਿਆਂ ਜਿਹੜੇ ਦਰਸ਼ਨ ਕਰ ਲਈ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਸਹੱਕਿਆ ਨਹੀਂ ਦੇ ਸਕਦੀ ਤਾਂ ਕਿਉਂਕਿ ਪਹਿਲਾਂ ਜੰਗ ਦਾ ਮਾਹੌਲ ਸੀ ਉਦੋਂ ਮਨੇ ਜਾ ਸਕਦਾ ਕਿ ਚਲੋ ਵੀ ਦੋਵੇਂ ਬਨੇ ਟਣਾ ਆ ਹੁਣ ਤੇ ਕੋਈ ਤਣਾ ਨਹੀਂ ਹੁਣ ਤਾਂ ਵਪਾਰ ਵੀ ਖਲਣਾ ਚਾਹੀਦਾ ਜਿਹੜਾ ਕੋਈ ਪਾਕਿਸਤਾਨ ਜਾਣਾ ਚਾਹਦਾ ਉਹਨੂੰ ਜਾਣ ਵੀ ਦੇਣਾ ਚਾਹੀਦਾ ਜਿਹੜਾ ਉਧਰ ਹੋਣਾ ਚਾਹਦਾ ਉਹਨੂੰ ਵੀ ਹੋਣ ਦੇਣਾ ਚਾਹੀਦਾ ਕਿਉਂਕਿ ਦੋਵੇਂ ਪਾਸੇ ਹੀ ਜਿਹੜੀ ਉਹ ਪਬਲਿਕ ਆ ਉਹ ਨਹੀਂ ਚਾਹੁੰਦੀ جنگ ਬਿਨਾਈ ਉਹ ਕਰਨਾ ਚਾਹੁੰਦੀ ਹੈ ਸਿਰਫ ਜਿਹੜੇ ਸਿਆਸੀ ਲੋਕ ਨੇ ਉਹ ਹੀ ਇਹ ਗੱਲਾਂ ਨੂੰ ਜਿਹੜਾ ਹੁਸ਼ਾ ਕਰ ਰਹੇ ਨੇ ਜਾਂ ਇਹ ਉਹ جنگ ਦਾ ਮਾਹੌਲ ਬਣਾ ਰਹੇ ਨੇ ਜਾਂ ਬਣਾਉਂਦੇ ਨੇ ਪਰ ਸਿੱਖ ਧਰਮ ਦਾ ਅਰਦਾਸ ਕਰਦਾ ਆ ਕਿ ਜਿਨ੍ਹਾਂ ਗੁਰ ਧਾਮਾਂ ਨੂੰ ਸੇਕਪੰਤੋਂ ਵਿਛੋੜਿਆ ਗਿਆ ਉਹਨਾਂ ਦੇ ਖੁੱਲੇ ਦਰਸ਼ਕਦਾਰ ਪਰ ਸਾਨੂੰ ਵਿਜੇ ਲੈ ਕੇ ਵੀ ਜਾਣ ਤੋਂ ਜੋ ਆ ਦਿੱਤਾ ਜਾ ਰਿਹਾ ਮਹਿਮਾਨ ਜੋ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਦੀ ਇਸ ਗੱਲ ਦੀ ਨਿੰਦਾ ਕਰਦੇ ਆ ਕਿ ਉਹਨਾਂ ਨੇ ਸਾਨੂੰ ਕਥਾ ਵਿੱਚ ਤੇ ਰੁਕਿਆ ਕਿਤੇ ਦਿਨੀ ਭਾਰਤ ਪਾਕਿਸਤਾਨ ਦਾ ਮੈਚ ਵੀ ਹੋਇਆ ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਇੱਕ ਪਾਸੇ ਵਪਾਰ ਵੀ ਬੰਦ ਹੈ ਔਰ ਦੂਜੇ ਪਾਸੇ ਜਿਹੜੇ ਧਾਰਮਿਕ ਯਾਤਰਾ ਹੀ ਬਣ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਭਾਰਤ-ਪਾਕਿਸਤਾਨ ਮੈਚ ਹੋ ਸਕਦਾ ਇਹਦਾ ਬਸ ਦੁਨੀਆ ਪਬਲਿਕ ਚਾਹੁੰਦੀ ਆ ਭਾਰਤੀ ਪਬਲਿਕ ਚਾਹੁੰਦੀ ਆ ਤੇ ਪਾਕਿਸਤਾਨੀ ਪਬਲਿਕ ਚਾਹੁੰਦੀ ਹੈ ਕਿ ਦੋਵਾਂ ਚ ਸ਼ਾਂਤੀ ਕੈਮਰਾ ਵੇ ਤੇ ਜੇ ਮੈਚ ਹੋ ਸਕਦਾ ਵਪਾਰ ਵੀ ਖੁੱਲ ਸਕਦਾ ਫਿਰ ਵਪਾਰ ਖੁੱਲ ਸਕਦਾ ਤੇ ਫਿਰ ਗੁਰੂ ਘਰ ਦੇ ਦਰਸ਼ਨ ਕਰਨ ਤੋਂ ਕਿਉਂ ਵਾਧੇ ਕੀਤਾ ਜਾਂਦਾ